ਸੋਸ਼ਲ ਮੀਡੀਆ ਤੇ ਪਈ ਪੋਸਟ ਦੇ ਕਾਰਨ ਇੱਕ ਘਰ ਦੇ ਵਿੱਚ ਵਿਛੇ ਸੱਥਰ, ਸਮਸ਼ਾਨ ਘਾਟ ਤੱਕ ਲੱਕੜਾਂ ਵੀ ਪਹੁੰਚ ਗਈਆਂ ਤੇ ਇਹ ਬਾਈ ਖੜਾਗਾ ਜਿਹਦੇ ਘਰੇ ਸੱਥਰ ਵਿਛਾਇਆ, ਪਰ ਜਦੋਂ ਕਹਾਣੀ ਵੇਖੀ ਉਹ ਕੁਝ ਹੋਰ ਨਿਕਲੀ ਆ। ਤੁਹਾਡੇ ਨਾਲ ਵਾਰਦਾਤ ਸਾਂਝੀ ਕਰਾਂਗੇ ਤੇ ਨਾਲ ਇਹ ਵੀ ਦੱਸ ਦੂੰ ਕਿ ਇਹ ਘਟਨਾ ਹੋਈ ਕਿੱਥੇ ਸੀਗੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਂ ਤੇਰਾ?
ਮੇਰਾ ਨਾਂ ਹੈਪੀ ਹੈ ਬਾਈ।
ਅੱਛਾ ਹੈਪੀ, ਕੀ ਗੱਲ ਹੋਈ ਹੈ ਜਿਹੜੀ ਕੱਲ ਦੀ ਪੋਸਟ ਘੁੰਮ ਰਹੀ ਆ ਵੀ ਅਹ, ਤੂੰ ਜਿਹੜੀ ਛਾਲ ਮਾਰ ਗਿਆ ਨਹਿਰ ਦੇ ਵਿੱਚ, ਜਿਹੜੀ ਪੋਸਟ ਇੰਨੀ ਵਾਇਰਲ ਹੋਈ ਹੈ ਤੇ ਤੂੰ ਜਿਉਂਦਾ ਯਾਰ?
ਮ- ਯਾਰ ਬਾਈ ਜਿਉਂਦਾ ਮਤਲਬ ਲੋਕਾਂ ਨੇ ਮਾਰਤਾ ਬਾਈ ਮੈਨੂੰ ਤਾਂ। ਉਹ ਦੋ ਚਾਰ ਬੰਦੇ ਸੀਗੇ ਉੱਥੇ ਕਿਤੇ ਨਹਿਰ ਕੋਲੇ ਖੜੇ, ਉਹਨਾਂ ਨੇ ਮਾਰਤਾ।
ਹੂੰ
ਹੁਣ ਤਾਂ ਮੈਂ ਜਿਉਂਦਾ ਹੀ ਆ। ਉਹਨਾਂ ਮੈਂ ਮੋਟਰਸਾਈਕਲ ਤੇ ਸੀ ਬਾਈ।
ਕਾਹਦੇ ਤੇ ਸੀ ਤੂੰ? ਆਹਾ ਮੋਟਰਸਾਈਕਲ ਸੀ?
ਆਹ ਖੜਾ ਮੋਟਰਸਾਈਕਲ ਤੇ ਮੇਰਾ ਚੰਗਾ ਭਲਾ ਮੋਟਰਸਾਈਕਲ ਆ, ਕੋਈ ਮੋਟਰਸਾਈਕਲ ਨੂੰ ਰਿਹਾ, ਪਰ ਉਹ ਸੀਟਾਂ ਜਿਹੀਆਂ ਪਿੱਛੋਂ ਪਾੜਤੇ, ਪਤਾ ਨਹੀਂ ਕੀ ਪੱਟਣ ਲੱਗ ਗਏ ਮੋਟਰਸਾਈਕਲ ਨੂੰ। ਉਹ ਮੇਰਾ ਲੋਗੋ ਵੀ ਪੱਟਤਾ ਸਪਲੈਂਡਰ ਵਾਲਾ।
ਹੂੰ
ਮਤਲਬ ਕਿ ਮੈਂ ਮੁਕਤਸਰੋਂ ਆਈ ਜਾਂਦਾ ਸੀਗਾ ਤੇ ਉਹ ਰਾਹ 'ਚ ਨਾ ਭੁੱਲਰੀ ਨਹਿਰਾਂ ਆਉਂਦੀਆਂ ਤੇ ਉਹਦੇ ਛਾਂ 'ਚ ਗਰਮੀ ਬਾਹਲੀ ਆ ਤੁਹਾਨੂੰ ਪਤਾ, ਤੇ ਮੈਂ ਨਾ ਉੱਥੇ ਰੁਕ ਗਿਆ ਤੇ ਛਾਵੇਂ ਗਰਮੀ ਬਾਹਲੀ ਸੀ ਤੇ ਮੈਂ ਨਾ ਬਾਥਰੂਮ ਕਰਨ ਜਾ ਵੜਿਆ।
ਹੂੰ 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 ਹੂੰ
ਮਾੜਾ ਜਿਹਾ ਘਰ ਜੇ ਸੀਗੇ ਨੇੜੇ, ਮੈਂ ਕਿਹਾ ਚੱਲ ਯਾਰ ਮਾੜਾ ਜਿਹਾ ਗਾਂਹ ਹੋ ਕੇ ਭੜਾ ਜਿਹਾ ਲੱਗਦਾ। ਮੈਂ ਬਾਥਰੂਮ ਕਰਨ ਗਿਆ ਬਈ ਉੱਥੇ, ਮੈਂ ਉਹਨਾਂ ਨੂੰ ਦਸ ਪੰਦਰਾਂ ਮਿੰਟ ਲੱਗ ਗਏ ਹੋਣਗੇ।
ਹੂੰ ਹੂੰ
ਉਹਨਾਂ ਚਿਰ 'ਚ ਉੱਥੇ ਬਈ ਕੁਝ ਨੌਜਵਾਨ ਆਉਂਦੇ ਆ ਤੇ ਉਹਨਾਂ ਨੂੰ ਖਾਣੀ ਤਾਂ ਵੀਡੀਓ ਬਣਾਉਣ ਦਾ ਹੀ ਬੜਾ ਚਾਅ ਸੀ ਪਤੰਦਰਾਂ ਨੂੰ, ਵੀ ਨਵੇਂ ਨਵੇਂ ਬਣੇ ਹੋਣਗੇ ਵੀ ਆਹ ਦੇਖੋ ਮੋਟਰਸਾਈਕਲ ਇੱਥੇ ਬੰਦਾ ਛਾਲ ਮਾਰ ਗਿਆ, ਮਰ ਗਿਆ, ਐਂ ਹੋ ਗਿਆ, ਨੰਬਰ ਦੇਖੋ ਮੋਟਰਸਾਈਕਲ ਦਾ ਇੰਨਾ ਨੰਬਰ ਆ।
ਹੂੰ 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 ਹੂੰ
ਉਹ ਵੀਡੀਓ ਕੁਦਰਤੀ ਆਪਣੇ ਤੈਨੂੰ ਪਤਾ ਸ਼ੇਅਰ ਕਰੋ ਸ਼ੇਅਰ ਕਰੋ ਕਹੀ ਜਾਂਦੇ ਆ ਤੇ ਲੋਕ ਆਪਣੇ ਤੁਹਾਨੂੰ ਪਤਾ ਬਈ ਬਾਹਲੇ ਹਮਦਰਦੀ ਆ, ਵੀ ਹਮਦਰਦੀ ਜੀ ਹੈ ਨਾ ਰੱਖਦੇ ਆ, ਸ਼ੇਅਰ ਇੰਨੀ ਕਰਤੀ ਉਹ ਵੀ ਮੇਰੇ ਘਰ ਕੋਲੇ ਪਹੁੰਚ ਗਈ ਵੀਡੀਓ।
ਹੂੰ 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 ਲਓ ਦੇਖੋ, ਇਹ ਬੰਦਾ ਹੈ ਸਿਰਫ ਉੱਥੇ ਖੜਾ ਸੀ ਨਹਿਰ ਦੇ ਉੱਪਰ, ਇੱਕ ਬਾਥਰੂਮ ਕਰਨ ਦੇ ਵਾਸਤੇ ਗਿਆ ਸੀ ਮੋਟਰਸਾਈਕਲ ਆਪਣਾ ਠੱਲ ਕੇ। ਪਰ ਉਸ ਤੋਂ ਬਾਅਦ ਕੀ ਹੋਇਆ, ਕਿਉਂਕਿ ਸਾਡੀ ਜਨਤਾ ਦੇ ਅੰਦਰ ਸਬਰ ਹੈ ਨਹੀਂ, ਬਾਕੀ ਜਦੋਂ ਇਦਾਂ ਦੀ ਖਬਰ ਆ ਜੇ ਨਾ, ਸਨਸਨੀ ਖਬਰ ਜਿਹਨੂੰ ਕਹਿੰਦੇ ਆ, ਉਦੋਂ ਅਸੀਂ ਜ਼ਿਆਦਾ ਜਜ਼ਬਾਤੀ ਇਮੋਸ਼ਨਲ ਹੁੰਨੇ ਆ। ਮੈਂ ਵੇਖਿਆ ਪੋਸਟਾਂ ਵੀ ਲਿਖ ਲਿਖ ਕੇ ਪਾਤੀਆਂ ਤੇ ਵੀਡੀਓ ਵੀ ਪਾਤੀ ਵੀ ਆਹ ਸਪਲੈਂਡਰ ਮੋਟਰਸਾਈਕਲ ਖੜਾ ਨਹਿਰ ਦੇ ਉੱਤੇ, ਬਾਈ ਜੀ ਛਾਲ ਮਾਰ ਗਿਆ ਬੰਦਾ, ਤੇ ਜਿੰਨੀ ਛੇਤੀ ਹੋ ਸਕਦਾ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕਿਉਂਕਿ ਵੀਡੀਓ ਪਾਉਣ ਤੋਂ ਪਹਿਲਾਂ ਜਿਹੜੇ ਦੋ ਚਾਰ ਮਿੰਟ ਆ ਨਾ, ਉਹਨਾਂ ਤੱਕ ਤਾਂ ਅਸੀਂ ਸਿਰਫ ਇੰਨੀ ਗੱਲ ਹੀ ਦੱਸਣੀ ਹੁੰਦੀ ਆ ਵੀ ਬੰਦਾ ਨਹਿਰ 'ਚ ਛਾਲ ਮਾਰ ਗਿਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਜੀ, ਇੱਥੇ ਆਹ ਘਟਨਾ ਖੜੀ ਆ, ਇੱਥੇ ਮੋਟਰਸਾਈਕਲ ਖੜਾ। ਅਸੀਂ ਨਾ ਤਾਂ ਇਹ ਦੱਸਣਾ ਹੁੰਦਾ ਵੀ ਨਹਿਰ ਹੈ ਕਿੱਥੋਂ ਦੀ, ਸੂਆ ਹੈ ਕਿੱਥੋਂ ਦਾ, ਗੱਲ ਹੋਈ ਕਿੱਥੇ ਆ, ਨਾ ਛੇਤੀ ਮੋਟਰਸਾਈਕਲ ਦਾ, ਨਾ ਕਾਰ ਦਾ, ਨਾ ਕਿਸੇ ਹੋਰ ਚੀਜ਼ ਦਾ, ਨਾ ਛੇਤੀ ਨੰਬਰ ਦਿਖਾਉਣਾ ਹੁੰਦਾ। ਸਿਰਫ ਇੱਕ ਡੇਢ ਮਿੰਟ ਤੱਕ ਤੇ ਇਹੀ ਚੱਲੀ ਜਾਂਦਾ ਵੀ ਤੁਹਾਨੂੰ ਸਿਰਫ ਦਿਖਾ ਰਹੇ ਆ, ਆਹ ਦੇਖੋ ਪਾਣੀ ਤੇਜ਼ ਆ, ਉਹ ਦੇਖੋ ਉਧਰਲੇ ਪਾਸੇ ਪੁਲ ਆ, ਆਹ ਦੇਖੋ ਇੱਧਰ ਹਾਈਵੇ ਸੀ, ਇੱਧਰ ਵੇਖੋ ਦਰਖਤ ਆ, ਇੱਧਰ ਝੋਨਾ ਲਾਇਆ ਪਿਆ ਸੀ। ਵੀ ਸਾਡੀ ਵੀਡੀਓ ਲੰਬੀ ਹੋ ਜੇ, ਲੰਮੀ ਹੋਣ ਦੇ ਕਾਰਨ ਇਹ ਕੀ ਵੀ ਮਿਲੀਅਨ ਵਿਊ ਆ ਜਾਣ ਤੇ ਸਾਨੂੰ ਚਾਰ ਡਾਲਰ ਆ ਜਾਣ, ਠੀਕ ਆ, ਤੇ ਉਹਦੇ ਨਾਲ ਸਾਡੀ ਜਿਹੜੀ ਪੇਜ ਨੂੰ ਫੋਲੋ ਹੋ ਜਾਣਗੇ ਵੀ ਆਹ ਕੰਮ ਕਰਕੇ ਠੀਕ ਆ। ਕਿਤੇ ਘਟਨਾਵਾਂ ਹੁੰਦੀਆਂ ਦਿਖਾਉਣ ਦਾ ਫਰਜ਼ ਵੀ ਹੁੰਦਾ, ਪਰ ਜਦੋਂ ਵੇਖੋ ਤੁਸੀਂ ਇੱਕ ਗੱਲ ਸੁਣਿਓ, ਜਦੋਂ ਕੋਈ ਘਟਨਾ ਘਟਦੀ ਹੈ ਨਾ ਕਿਸੇ ਦੇ ਘਰੇ, ਅਗਲਾ ਸਹਿਜੇ ਸਹਿਜੇ ਦੱਸਦਾ ਹੁੰਦਾ ਵੀ ਕੋਈ ਉਦਾਂ ਦੀ ਗੱਲਬਾਤ ਨਾ ਹੋ ਜੇ। ਤੇ ਬਾਈ ਜਿਉਂਦਾ ਜਾਗਦਾ ਸੀ, ਉੱਥੇ ਮੋਟਰਸਾਈਕਲ ਖੜ ਕੇ ਬਾਥਰੂਮ ਵਗੈਰਾ ਗਿਆ ਤੇ ਜਨਤਾ ਨੇ ਉੱਥੋਂ ਪਾ ਕੇ ਮੋਟਰਸਾਈਕਲ ਦੀਆਂ ਫੋਟੋਆਂ ਪੋਸਟਾਂ ਤੇ ਇਹਨਾਂ ਦੇ ਘਰ ਤੱਕ ਪਹੁੰਚਾਤਾ। ਘਰੇ ਕੀ ਮਾਹੌਲ ਬਣਿਆ ਬਾਈ ਫਿਰ? ਤੈਨੂੰ ਫੋਨ ਫਾਨ ਲਾਇਆ ਜਾਂ?
ਘਰੇ ਕੀ ਮਾਹੌਲ ਬਣਨਾ ਬਈ, ਫੋਨ ਤਾਂ ਮੈਨੂੰ ਆਉਣੇ ਹੀ ਸੀਗੇ ਜਦੋਂ ਮੋਟਰਸਾਈਕਲ ਦਾ ਨੰਬਰ ਪਤਾ ਲੱਗ ਗਿਆ। ਘਰੇ ਮੇਰੀ ਮਾਤਾ ਇਕੱਲੀ ਆ।
ਹੂੰ।
ਠੀਕ ਆ।
ਘਰੇ ਬਈ ਮਾਤਾ ਨੂੰ ਬਸ ਜਮਾਂ ਦ- ਦੌਰਾ ਪੈਣ ਵਾਲਾ ਸੀਗਾ, ਮੌਕੇ ਤੇ ਡਾਕਟਰ ਨੂੰ ਸੱਦ ਕੇ ਲਿਆਂਦਾ ਤੇ ਦਵਾਈ ਦਵਾਈ ਹੈਗੀ, ਤੇ ਜੇ ਉਹਨੂੰ ਅਟੈਕ ਹੋ ਜਾਂਦਾ ਤਾਂ ਅਸੀਂ ਕੀ ਕਰਦੇ?
ਹੂੰ ਹੂੰ
ਤੇ ਇਹ ਇਹ ਬਈ ਮੇਰੇ ਚਾਚੇ ਦੇ ਮੁੰਡੇ ਆ, ਆਹ ਆਂਢੀ ਗੁਆਂਢੀ ਖੜੇ ਆ।
ਹੂੰ ਹੂੰ ਹੂੰ
ਜਦੋਂ ਨੂੰ ਮੈਂ ਘਰੇ ਆਇਆ ਵੀ ਹੁਣ ਮੁਕਤਸਰ ਪਿੰਡ ਮੇਰਾ ਵਾਟ ਪੈ ਜਾਂਦਾ ਥੋੜ੍ਹਾ ਜਿਹਾ, ਤੇ ਮੇਰੇ ਤਾਂ ਘਰੇ ਬਈ ਸੱਥਰ ਵਿਛੇ ਪਏ ਤੇ ਐਂ ਰੋਈ ਪਿੱਟੀ ਜਾਣ।
ਹੂੰ ਹੂੰ ਹੂੰ
ਮੈਂ ਕਿਹਾ ਆਹ ਕੀ ਗੱਲ ਹੋ ਗਿਆ ਵੀ ਮੈਂ ਕਿਤੇ ਮੰਮੀ ਨੂੰ ਕੁਛ ਹੋ ਗਿਆ ਬਈ, ਜਦ ਮੈਨੂੰ ਆਪ ਟੈਨਸ਼ਨ ਬਣ ਗਈ ਇੱਕਦਮ ਵੀ ਮਾਤਾ ਨੂੰ ਕੁਛ ਹੋ ਗਿਆ।
ਹੂੰ ਹੂੰ ਹੂੰ
ਤੇ ਗਾਂਹ ਗਿਆ ਮੰਮੀ ਮੇਰੀ ਬੈਠੀ ਉਹ ਰੋਈ ਜਾਵੇ। ਮੈਂ ਕਿਹਾ ਜਾ ਕੇ ਬਹਿ ਗਿਆ ਗੋਡੇ ਨਾਲ, ਮੈਂ ਕਿਹਾ ਮੰਮੀ ਕੀ ਗੱਲ ਹੋਈ, ਕੀ ਆਪਣੇ ਘਰੇ ਕਾਹਤੋਂ? ਉਹ ਕਹਿੰਦੀ ਵੀ ਤੂੰ ਜਿਉਂਦਾ ਫਿਰਦਾ।
ਹੂੰ
ਤੇ ਮੈਂ ਕਿਹਾ ਤੇ ਮੰਮੀ ਮੈਨੂੰ ਕੀ ਹੋਣਾ ਕੀ ਹੈ। ਉਹ ਬਾਅਦ 'ਚ ਖੁਸ਼ੀ ਨਾਲ ਪਾਗਲ ਹੋ ਗਈ ਵੀ ਜਿਉਂਦਾ ਮੁੰਡਾ ਸਾਡਾ।
ਦੇਖ ਦੇਖ ਬਈ, ਆ ਆ ਘਟਨਾ ਹੋਈ ਆ। ਇੱਧਰ ਬਾਈ ਇਹਨਾਂ ਦੇ ਪਿੰਡ ਦੇ ਲੋਕ ਖੜੇ ਆ। ਤੁਹਾਡੇ ਕੋਲੇ ਬਾਈ ਸੋਸ਼ਲ ਮੀਡੀਆ ਤੇ ਫੋਟੋ ਆਈ ਫਿਰ?
ਹਾਂਜੀ।
ਫਿਰ ਤੁਸੀਂ ਕੀ ਕੀਤਾ? ਤੁਹਾਨੂੰ ਇਹ ਹੋ ਗਿਆ ਵੀ ਮੁੰਡਾ ਸਾਡੇ ਪਿੰਡ ਦਾ ਸੀ, ਮੋਟਰਸਾਈਕਲ ਦੇ ਨੰਬਰ ਤੋਂ ਪਤਾ ਲੱਗਿਆ।
ਹਾਂਜੀ ਹਾਂਜੀ।
ਫਿਰ ਉਸ ਤੋਂ ਬਾਅਦ ਹੂੰ
ਅਸੀਂ ਮਾਤਾ ਕੋਲੇ ਗਏ, ਉਦੋਂ ਨੂੰ ਆਹ ਪਤੰਦਰ ਇਹ ਆ ਗਿਆ ਤੇ ਮਾਤਾ ਚੰਗੀ ਭਲੀ, ਮਾਤਾ ਨੂੰ ਅਟੈਕ ਹੋ ਜਾਣਾ ਸੀ।
ਤੁਸੀਂ ਤਿਆਰੀਆਂ ਕਰ ਲਈਆਂ ਸੀ।
ਕਰ ਲਗੇ ਹਾਂ।
ਲੱਕੜਾਂ ਲੈਣ ਜਾ ਵੜੇ ਸੀ ਬਾਈ, ਲੱਕੜਾਂ ਲੈ ਆਏ ਸੀਗੇ ਉੱਥੇ ਸਾਡੇ ਜਿਹੜਾ ਸ਼ਮਸ਼ਾਨ ਘਾਟ ਆ ਉੱਥੇ
ਹੂੰ
ਉੱਥੇ ਲੱਕੜਾਂ ਪਹੁੰਚਾਈਆਂ ਸੀਗੀਆਂ।
ਚਿਣੀ ਬੈਠੇ ਸੀ ਵੀ ਜਾਣੀ ਕਿ ਇਹਨੂੰ ਬਸ ਲੈ ਕੇ ਆਉਂਦੇ ਆ ਵੀ ਐਂਬੂਲੈਂਸ ਤੇ ਲਈ ਆਉਂਦੇ ਹੋਣਗੇ ਵੀ ਇੱਥੇ ਅਹ, ਫੂਕ ਹੀ ਦੇਣਾ ਵੀ ਕਹਿੰਦੇ ਤੇ ਪੋਸਟਮਾਰਟਮ ਕੀਤਾ ਹੁੰਦਾ ਨਾ ਵੀ ਨਹਾਉਂਦੇ ਨੂੰਦੇ ਤਾਂ ਹੈ ਨਹੀਂ, ਵੀ ਸਿੱਧਾ ਸਿਵਿਆਂ 'ਚ ਹੀ ਲਿਆਉਣਗੇ ਵੀ ਉੱਥੇ ਹੀ ਫੂਕ ਦਿਆਂਗੇ ਬਸ।
ਵੀ ਮੈਂ ਲੈ ਕੇ ਹੀ ਆਉਣਾ। ਹੂੰ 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 ਨਹੀਂ ਫਿਰ ਤੈਨੂੰ ਤੈਨੂੰ ਜਿਹੜੀ ਇਹ ਪਾਈ ਪੋਸਟ ਜਾਂ ਵੀਡੀਓ ਇਹ ਪਾਈ, ਤੈਨੂੰ ਘਰੇ ਆਏ ਤੋਂ ਪਤਾ ਲੱਗਿਆ ਇਹ?
ਤੇ ਮੈਨੂੰ ਤਾਂ ਬਈ ਘਰੇ ਮੈਂ ਤਾਂ ਉਹਨਾਂ ਉੱਥੇ ਸਹਿ ਸੁਭਾ ਕੇ ਬਈ ਬਾਥਰੂਮ ਕਰਨ ਖੜਾ ਸੀਗਾ ਤੇ ਮੈਂ ਆ ਕੇ ਜਦੋਂ ਮੈਂ ਆਇਆ ਵੀਹ ਪੱਚੀ ਮਿੰਟਾਂ ਬਾਅਦ ਉਵੇਂ ਹੀ ਮੇਰਾ ਮੋਟਰਸਾਈਕਲ ਖੜਾ ਸੀਗਾ ਨਾ, ਉੱਥੇ ਉਹ ਵੀਡੀਓ ਵਾਲੇ ਸੀਗੇ ਉਹ ਵੀ ਤੁਰ ਗਏ ਉਹਨਾਂ ਚਿਰ 'ਚ, ਉਹ ਆਦਾ ਕੰਮ ਕਰਕੇ ਤੁਰ ਗਏ, ਵੇਖੇ ਡਿੱਕੇ ਨਹੀਂ ਉਹਨਾਂ ਨੇ।
ਹੂੰ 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 ਕੇਰਾਂ ਪਾ ਕੇ ਉੱਠ ਗਏ ਉਹ। ਤੁਸੀਂ ਵੇਖੋ ਕਿੱਡੀ ਵੱਡੀ ਗੱਲ ਹੋ ਜਾਣੀ ਸੀ, ਕਿੱਡਾ ਵੱਡਾ ਸਦਮਾ ਗਾ। ਪਤੰਦਰ ਇਹਨੂੰ ਜਿਉਂਦੇ ਜੀ ਨੂੰ ਮਾਰਤਾ ਸੀ ਤੇ ਘਰ ਦੇ ਵਿੱਚ ਬਜ਼ੁਰਗ ਮਾਂ ਸੀ, ਉਹਦਾ ਅਟੈਕ ਹੋ ਜਾਣਾ ਸੀ। ਕੀ ਘਟਨਾ ਬਣ ਗਈ ਸੀ? ਕਿਉਂਕਿ ਜਿੰਨੀ ਨੈਗੇਟਿਵਿਟੀ ਸੋਸ਼ਲ ਮੀਡੀਆ ਤੇ ਚੱਲਦੀ ਆ ਕਿਤੇ ਨਹੀਂ ਚੱਲਦੀ। ਇਸੇ ਕਰਕੇ ਕੋਈ ਖਬਰ, ਕੋਈ ਇਦਾਂ ਦਾ ਮੁੱਦਾ ਜਦੋਂ ਤੁਸੀਂ ਪਾਉਣੇ ਹੋ, ਵੇਖਦੇ ਹੋ, ਜਾਂ ਤਾਂ ਸਟਾਰਟਿੰਗ ਦੇ ਵਿੱਚ ਉਸ ਘਟਨਾ ਦਾ ਸਥਾਨ ਲਿਖਿਆ ਕਰੋ, ਉੱਥੇ ਆਪਦਾ ਮੋਬਾਈਲ ਨੰਬਰ ਲਿਖਿਆ ਕਰੋ ਵੀ ਬਾਈ ਜੀ ਅਸੀਂ ਪਾਈ ਆ ਇਸ ਰੋਡ ਤੇ, ਇਸ ਜਗ੍ਹਾ ਤੇ ਆਹ ਘਟਨਾ ਘਟੀ ਆ, ਤਾਂ ਕਰਕੇ ਇਹ ਗੱਲ ਆ ਜਿਹੜੀ ਵੀਡੀਓ ਪਾ ਰਹੇ ਹਾਂ। ਜੇ ਕਿਸੇ ਨੇ ਨੰਬਰ ਸੰਪਰਕ ਕਰਨਾ ਉਹ ਸਾਡੇ ਨਾਲ ਕਰ ਲਿਓ, ਪਰ ਅਸੀਂ ਉਹ ਪਾਉਂਦੇ ਨਹੀਂ। ਅਸੀਂ ਤਾਂ ਆਪਣੀ ਮਸ਼ਹੂਰੀ ਦੀ ਖਾਤਰ ਉਹਨੂੰ ਦੱਬੀ ਆਉਣਾ ਵੀ ਉਹਨੂੰ ਜਿੰਨੀ ਛੇਤੀ ਹੁੰਦਾ ਸ਼ੇਅਰ ਕਰ ਦਿਓ। ਫਿਰ ਗਾਂਹ ਅੱਗੇ ਮੇਰੇ ਵਰਗੇ ਵੀ ਪੇਜਾਂ ਵਾਲੇ ਹੁੰਦੇ, ਉਹਨਾਂ ਨੇ ਦਵਾ ਦਵ ਉੱਥੋਂ ਕੱਟਣੀਆਂ, ਡਾਊਨਲੋਡ ਕਰਨੀਆਂ, ਅੱਗੇ ਸ਼ੇਅਰ ਪਾਉਣੀਆਂ ਵੀ ਦਵਾ ਦਵ ਜਿਹਦੇ ਵੱਧ ਫੋਲੋਵਰ ਹੁੰਦੇ ਉਹਨੂੰ ਐਂ ਹੁੰਦਾ ਵੀ ਕਰਾਂ ਮੈਂ ਪਾਵਾਂ। ਉਦੋਂ ਮੁੜ ਕੇ ਵੱਡਾ ਵੈਬ ਚੈਨਲ ਵੀ ਆ ਜਾਂਦੇ ਆ, ਉਹ ਵੀ ਮਾਂ ਦੇ ਪੁੱਤ ਉਵੇਂ ਹੀ ਕਿਤੇ ਨਾ ਕਿਤੇ ਚੱਕ ਦਿੰਦੇ ਆ ਕੰਮ ਵੀ ਆਹ ਘਟਨਾ ਇਹੋ ਗਈ। ਜਿਵੇਂ ਪਿੱਛੇ ਜੇ ਤੁਸੀਂ ਵੇਖਿਆ ਇੱਕ ਘਟਨਾ ਹੋਈ ਸੀ ਕਿ ਆਤੰਕਵਾਦੀ ਵੇਖੇ ਗਏ ਆ ਗੋਲ ਗੱਪੇ ਖਾਂਦੇ, ਉਹਨਾਂ ਦੇ ਅਖੇ ਫੌਜ ਦੀ ਵਰਦੀ ਪਾਈ ਆ, ਤੇ ਉਹ ਬਾਅਦ ਚ ਇਹ ਖੁਲਾਸਾ ਹੋਇਆ ਵੀ ਅਖੇ ਉਹ ਤਾਂ ਨਕਲ ਗਏ ਸੀ, ਜਿਹੜੇ ਸ਼ਹਿਰਾਂ 'ਚ ਨਕਲ ਕਰਨ ਆਉਂਦੇ ਹੁੰਦੇ ਆ, ਅੱਡੋ ਅੱਡ ਰੂਪ ਧਾਰਨ ਕਰਦੇ ਆ, ਉਹ ਬੰਦੇ ਸੀਗੇ ਕਿਤੇ ਉੱਥੇ ਗੋਲ ਗੱਪੇ ਖਾਣ ਲੱਗੇ, ਉਹ ਵੈਬ ਚੈਨਲਾਂ ਨੇ ਵੀ ਚਲਾਤੀ। ਕਈ ਵਾਰੀ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਸੱਚੀਆਂ ਨਹੀਂ ਹੁੰਦੀਆਂ, ਉਹਨੂੰ ਛੇਤੀ ਛੇਤੀ ਆਪਾਂ ਐ ਹੁੰਦਾ ਵੀ ਕਿਤੇ ਫਲਾਨੇ ਚੈਨਲ ਵਾਲੇ ਨਾਲ ਮੂਹਰੇ ਚੱਲ ਪਏ। ਅੱਜ ਵੀ ਤੁਹਾਨੂੰ ਇੱਕ ਘਟਨਾ ਦੱਸਦਾ, ਅੱਜ ਚੱਲ ਰਹੀ ਸੀਗੀ ਇੱਕ ਵੈਬ ਚੈਨਲ ਦੇ ਉੱਪਰ, ਅੱਜ ਜਗਬਾਣੀ ਤੇ ਇੱਕ ਖਬਰ ਚੱਲ ਰਹੀ ਸੀ, ਉਹਦੇ ਉੱਪਰ ਇਹ ਲਿਖਿਆ ਹੋਇਆ ਸੀ ਵੀ ਪੰਜਾਬੀ ਗਾਇਕ ਸਰਬਜੀਤ ਚੀਮਾ ਦੇ ਪੁੱਤ ਦਾ ਵਿਆਹ, ਖੁਸ਼ੀ ਦੇ ਭੰਗੜੇ ਪਾਏ ਜਾ ਰਹੇ ਆ। ਉੱਤੇ ਟਾਈਟਲ ਇਹ ਲਿਖਿਆ ਸੀ, ਮੈਂ ਤੁਸੀਂ ਨਾਲ ਵੇਖ ਵੀ ਲਿਓ, ਤੇ ਥੱਲੇ ਜਿਹੜੀ ਖਬਰ ਚੱਲ ਰਹੀ ਸੀ, ਵੀਡੀਓ ਉਹ ਚੱਲ ਰਹੀ ਸੀ ਵੀ ਮੈਂ ਚਿੱਟਾ ਵੇਚਦਾ ਜੀ, ਮੈਂ ਫੜਿਆ ਗਿਆ ਜੀ, ਇਹ ਬੀਬੀ ਤੋਂ ਲੈ ਕੇ ਆਇਆ ਮੈਂ ਚਿੱਟਾ ਜੀ। ਗੱਲ ਚਿੱਟੇ ਦੀ ਚੱਲੀ ਜਾਂਦੀ, ਉੱਤੇ ਵਿਆਹ ਦੇ ਭੰਗੜੇ ਪਾਈ ਜਾਂਦੇ, ਸਰਬਜੀਤ ਚੀਮੇ ਦਾ ਨਾਮ ਲਿਖਿਆ ਜਾ ਰਿਹਾ। ਉਹ ਵਿਆਹ ਹੋਇਆ ਕਿਸੇ ਬਾਹਰਲੀ ਕੰਟਰੀ ਦੇ ਵਿੱਚ ਤੇ ਸਾਡੇ ਚੈਨਲਾਂ ਨੇ ਧੂੰਆਂ ਕੱਢਿਆ ਪਿਆ ਸੀ। ਉਹੀ ਗੱਲ ਇਸ ਬਾਈ ਦੇ ਨਾਲ ਹੋਈ ਆ, ਪੂਰੀ ਤਿਆਰੀ ਹੋ ਗਈ ਸੀ ਵੀ ਬੰਦਾ ਦੁਨੀਆ ਤੋਂ ਰੁਖਸਤ ਹੋ ਗਿਆ ਤੇ ਅਲਵਿਦਾ ਕਹਿ ਚੁੱਕਿਆ ਤੇ ਹੁਣ ਇਹਦੀ ਤਿਆਰੀ ਕਰ ਲਓ। ਫਿਰ ਪੁਲਿਸ ਪ੍ਰਸ਼ਾਸਨ ਤੱਕ ਵੀ ਗੱਲ ਪਹੁੰਚ ਗਈ ਸੀ।
ਹਾਂ ਬਈ, ਉਹ ਤਾਂ ਪਹੁੰਚਣੀ ਸੀਗੀ ਪੁਲਿਸ ਪ੍ਰਸ਼ਾਸਨ ਕੋਲ ਤਾਂ, ਜਦੋਂ ਮੰਨ ਲਾ ਐਂ ਕਰਕੇ ਪਿੰਡ ਦੇ ਨੇ ਵੀ ਸਾਡੇ ਨੇ ਵੀ ਦੱਸਿਆ ਬਈ ਭਾਲ ਵਾਸਤੇ ਤਾਂ ਫਿਰ ਜਾਂਦੇ ਹੀ ਬਈ ਲੱਭਾਂਗੇ ਨਾ।
ਹੂੰ ਹੂੰ ਹਾਂ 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 ਹੂੰ
ਤੇ ਉਹ ਸਾਡੇ ਪਿੰਡ ਦੇ ਮੈਂਬਰ ਸੀਗੇ ਜਿਹੜੇ ਸਰਪੰਚ, ਉਹ ਪਹੁੰਚ ਗਏ ਤੇ ਪੁਲਿਸ ਵਾਲਿਆਂ ਨੂੰ ਵੀ ਕਿਹੜਾ ਤਾਂ ਉਹਨੇ ਕਾਰਵਾਈ ਕਰਨੀ ਹੁੰਦੀ ਹੈ।
ਹੂੰ ਹੂੰ ਹੂੰ
ਤੇ ਹੁਣ ਬਈ ਮੈਂ ਨਾ ਅਸਲ ਦੇ ਵਿੱਚ ਵੀਡੀਓ ਜਿਹਨੇ ਬਣਾਈ ਨਾ ਭੁੱਲ ਹੀ ਜਾਂਦਾ ਕਿਤੇ, ਮੈਨੂੰ ਥਿਆ ਜਾਣ ਨਾ ਤੇ YouTube ਤੇ ਨੂੰ ਮੈਂ ਬਣਾਵਾਂ ਬਈ।
ਹੂੰ ਅੱਛਾ, ਮੈਂ ਸੁਣਿਆ ਤੁਸੀਂ ਗੋਤਾਖੋਰਾਂ ਨੂੰ ਵੀ ਕਹਿਤਾ ਸੀ ਵੀ ਗੋਤਾਖੋਰ ਲਿਆਓ,
ਆਖਤਾ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ ਕਹਿ ਤਾ ਸੀਗਾ।
ਕਹਿਤਾ ਸੀ।
ਹਾਂਜੀ ਹਾਂਜੀ ਆਪਣੇ ਨਾਲ ਦੇ ਪਿੰਡ ਦੇ ਮੁੰਡੇ ਹੈਗੇ ਹੈਗੇ, ਉਹ ਵੀ ਗਏ ਸੀ ਉੱਥੇ ਨਹਿਰ 'ਤੇ ਅਤੇ ਕਿਸੇ ਨੂੰ ਪਰ ਕੁਛ ਨਹੀਂ ਲੱਭਿਆ, ਉਦੋਂ ਨੂੰ ਤਾਂ ਘਰੇ ਹੀ ਆ ਗਿਆ ਸੀਗਾ।
ਹੂੰ ਹੂੰ ਲੈ ਬਾਈ, ਜਿਉਂਦਾ ਜਈ ਬੰਦਾ ਮਾਰ ਕੇ ਰੱਖਤਾ ਸੀ। ਤੁਸੀਂ ਵੇਖੋ, ਇਹ ਇਹ ਘਟਨਾਵਾਂ ਬਹੁਤ ਹੁੰਦੀਆਂ।
ਮੈਨੂੰ ਤਾਂ ਬਈ ਮਾਰਨੇ ਸੀ, ਨਾਲੇ ਮੇਰੀ ਤਾਂ ਮਾਂ ਨੂੰ ਮਾਰਤਾ ਸੀ ਜਿਹਨੂੰ ਅਟੈਕ ਆਇਆ, ਜ਼ਿੰਮੇਵਾਰ ਕੌਣ ਸੀ? ਉਹ ਯੂਟਿਊਬਰ ਸੀ ਜਿਹਨਾਂ ਨੂੰ ਚਾਰ ਡਾਲਰ ਆਉਣੇ ਸੀ। ਚਾਰ ਡਾ- ਡਾਲਰਾਂ ਪਿੱਛੇ ਮੇਰੇ ਤਾਂ ਪਰਿਵਾਰ ਹੀ ਸਾਰਾ ਖਤਮ ਕਰਤਾ ਸੀ ਉਹਨਾਂ ਨੇ ਦਸਾਂ ਮਿੰਟਾਂ ਦੇ ਵਿੱਚ।
ਹੂੰ
ਵੀਹ ਮਿੰਟਾਂ ਦੇ ਵਿੱਚ ਪਤੰਦਰਾਂ ਨੇ ਵੀਡੀਓ ਬਣਾ ਕੇ ਪਾਤੀ ਉਹਨੂੰ, ਮੈਂ ਸ਼ਾਹ ਕਰਕੇ ਆਇਆ। ਉੱਥੇ ਹੈ ਨਹੀਂ ਸੀ ਕੋਈ। ਮੋਟਰਸਾਈਕਲ ਦੀ ਗਲਤੀ ਮੈਥੋਂ ਆ ਗਈ ਵੀ ਚਾਬੀ ਵਿੱਚ ਛੱਡ ਗਿਆ। ਜੇ ਕਿਤੇ ਲੋਕ ਲੂਕ ਲੱਗਿਆ ਹੁੰਦਾ ਬੰਦਾ ਹਲਾ ਹਲੂ ਲੈਂਦਾ ਵੀ ਚੱਲ ਇੱਥੇ ਨੇੜੇ ਤੇੜੇ ਗਿਆ ਹੋਊਗਾ।
ਹੂੰ
ਉਹ ਚਾਬੀ ਵਿੱਚ ਰਹਿ ਗਈ ਕਾਹਲੀ ਦੇ ਵਿੱਚ ਉੱਥੇ, ਤੇ ਉਹਨੂੰ ਐਂ ਹੋ ਗਿਆ ਕਿਤੇ ਬਈ ਵਿੱਚ ਬਈ ਛਾਲ ਮਾਰ ਗਿਆ, ਚਾਬੀ ਵਿੱਚ ਸੱਟ ਕੇ ਬਸ।
ਹੂੰ ਲੈ ਵੀ ਤੁਹਾਨੂੰ ਸਿੱਧੀ ਗੱਲ ਦੱਸ ਦੇਣਾ ਮਿੱਤਰੋ, ਸੂਏ ਦੇ ਕਿਨਾਰੇ ਐਸ ਬੰਦੇ ਨੂੰ ਮੂਤਣਾ ਮਹਿੰਗਾ ਪੈ ਗਿਆ, ਚਾਬੀ ਵਿੱਚ ਛੱਡ ਗਿਆ ਸੀ ਤੇ ਵੀਡੀਓ ਪਾਉਣ ਵਾਲਿਆਂ ਨੇ ਦੱਸਤਾ ਵੀ ਬੰਦਾ ਛਾਲ ਮਾਰ ਗਿਆ ਤੇ ਮਰ ਗਿਆ, ਘਰੋਂ ਦੁਖੀ ਸੀ ਜਾਂ ਜਿਵੇਂ ਸੀ। ਅੱਛਾ, ਪੋਸਟਾਂ ਦੇ ਵਿੱਚ ਕੀ ਲਿਖਿਆ ਸੀ ਫਿਰ ਲੋਕਾਂ ਨੇ ਵੀ ਦੁਖੀ ਸੀ ਘਰੋਂ ਜਾਂ ਊਂ ਛਾਲ ਮਾਰ ਗਿਆ?
ਪੋਸਟਾਂ ਦੇ ਵਿੱਚ ਤਾਂ ਬਈ ਲੋਕ ਆਪਣੇ ਤੈਨੂੰ ਪਤਾ ਬਹੁਤ ਕੁਛ ਬਣਾ ਦਿੰਦੇ ਆ।
ਹੂੰ
ਉਹ ਬਈ ਇਹਦਾ ਬੜਾ ਦੁਖੀ ਸੀ, ਇਹਦਾ ਵਿਆਹ ਨਹੀਂ ਹੁੰਦਾ, ਕੋਈ ਕਹੀ ਜਾਂਦਾ ਇਹ ਸਿਰ ਕਰਜ਼ਾ ਸੀਗਾ, ਕੋਈ ਕਹੀ ਜਾਂਦਾ ਇਹਨੂੰ ਲੋਕ ਤਾਨੇ ਮਾਰਦੇ ਸੀ, ਕੋਈ ਕਹਿੰਦਾ ਨਸ਼ਾ ਕਰਦਾ ਸੀਗਾ, ਨਸ਼ੇ ਦੀ ਬਾਅਦ ਘਰ 'ਚ ਮਰ ਗਿਆ।
ਹੂੰ ਹੂੰ
ਕੋ ਲੋਕਾਂ ਨੇ ਬਹੁਤ ਕੁਛ ਬਣਾਤਾ ਥੱਲੇ ਅੱਡੋ ਅੱਡ ਭਾਂਤ ਭਾਂਤ ਦੀਆਂ ਬਈ ਆਰ ਆਈ ਪੀ ਲਿਖ ਲੈ ਕੇ।
ਅੱਡੋ ਅੱਡ ਪੋਸਟਾਂ ਲਿਖਤੀਆਂ।
ਮੇਰੇ ਤਾਂ ਨਾਲ ਦਿਆਂ ਨੇ ਸਟੋਰੀਆਂ ਪਾਤੀਆਂ WhatsApp ਤੇ ਵੀ ਸਾਡਾ ਭਰਾ ਸਾਨੂੰ ਛੱਡ ਗਿਆ ਬਈ ਯਾਰ ਬਹੁਤ ਮਾੜਾ ਹੋਇਆ ਫਲਾਨਾ। ਤੇ ਮੈਂ ਤਾਂ ਅੱਧੇ ਘੰਟੇ ਘੰਟੇ ਬਾਅਦ ਘਰੇ ਆ ਗਿਆ, ਮੌਜ ਨਾਲ ਟਹਿਲਦਾ ਤੁਰਿਆ ਮੈਂ। ਮੈਨੂੰ ਕੀ ਪਤਾ ਸੀ ਸਾਡੇ ਘਰੇ ਮੈਂ ਇਕੱਠ ਕਾਹਤੋਂ ਹੋਇਆ ਪਿਆ।
ਹੂੰ
ਜਾ ਕੇ ਦੇਖਿਆ ਸਾਡੇ ਤਾਂ ਧਾਹਾਂ ਵਿੱਚ ਬੁਰਾ ਹਾਲ, ਟੈਂਟ ਟੁੰਟ ਲੱਗਿਆ ਪਿਆ। ਮੈਂ ਕਹਿ ਰਹੀ ਇਹ ਕੀ ਗੱਲ ਬਣ ਗਈ, ਸਾਡੇ ਕੌਣ ਮਰ ਗਿਆ? ਮੈਨੂੰ ਐ ਹੁੰਦਾ ਹੀ ਆ।
ਦੇਖੋ ਤੁਸੀਂ ਇੱਧਰ ਤਾਂ ਪੂਤਲੇ ਪੂਰੇ ਉਤਲੇ ਲੈਵਲ ਦੀ ਗੱਲ ਕਰਤੀ ਫੇਕ ਪਾਈ ਨਿਊਜ਼ ਨੇ। ਤੁਸੀਂ ਵੇਖੋ, ਇਹ ਬੰਦਾ ਕੂਚ ਜਹਾਨੋਂ ਕਰ ਗਿਆ, ਇਹ ਗੱਲ ਹੋ ਗਈ ਸੀ, ਇਹਦੀਆਂ ਫੋਟੋਆਂ ਫੋਟੋਆਂ ਰਿਪਦੀਆਂ ਪੈ ਗਈਆਂ ਸੀ ਪੋਸਟਾਂ।
ਨਛੱਤਰ ਗਿੱਲ ਦਾ ਗਾਣਾ ਬਈ, ਨਛੱਤਰ ਗਿੱਲ ਦਾ ਉਹ ਗਾਣਾ ਜਿਹੜਾ ਉਹ ਨਛੱਤਰ ਗਿੱਲ ਚੱਲਦਾ ਸੀ ਫੁੱਲ ਪੂਰਾ ਰੁਝਾਨੋਂ ਉਹ ਜਿਹੜਾ ਹੁੰਦਾ ਗਾਣਾ ਇਹ ਚੱਲਿਆ ਬਹੁਤ ਆ, ਉਹ ਲਾ ਕੇ ਮੇਰੀਆਂ ਪੁਰਾਣੀਆਂ ਫੋਟੋਆਂ ਫਾਟੋਆਂ ਜਿਹੜੇ ਜਿਹੜੇ ਜਾਂ ਤੂੰ ਵੇਖ ਇੱਕ ਮੈਂ ਗੱਲ ਹੋਰ ਹੋਈ, ਜਿਹੜੇ ਯਾਨੀ ਕਿ ਮੈਨੂੰ ਜਮਾਂ ਨਹੀਂ ਬੁਲਾਉਂਦੇ, ਲ- ਲੜਦੇ ਸੀ ਮੈਨੂੰ ਭਾ- ਜਿਹੜੇ ਭੰਡਦੇ ਸੀ ਨਾ ਪਿੰਡ 'ਚ, ਉਹਨਾਂ ਨੇ ਪੁਰਾਣੀਆਂ ਫੋਟੋਆਂ ਕੱਢੀਆਂ ਉਹਦੇ ਨਾਲ ਨੂੰ ਲਾ ਲਈਆਂ ਵੀ ਉਹਨਾਂ ਦਾ ਪਿਆਰ ਵੀ ਦੇਖੋ ਤੁਸੀਂ ਬਈ ਇਹਦਾ ਸਾਡਾ ਭਰਾ ਦੁਨੀਆ ਤੋਂ ਤੁਰ ਗਿਆ।
ਹਾਂ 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 ਹੂੰ ਹੂੰ ਹੂੰ
ਵੇਖੋ ਪੁਰਾਣੀ ਫੋਟੋ ਵੀ ਅੱਜ ਦੇ ਟਾਈਮ 'ਚ ਮੇਰੇ ਨਾਲ ਬੋਲਦੇ ਹੀ ਨਹੀਂ ਗੇ ਉਹ, ਜਮਾਂ ਬੋਲ ਅਸੀਂ ਲੜੇ ਵੇ ਆ।
ਹੂੰ ਹੂੰ
ਉਹ ਮੈਨੂੰ ਭੰਡਦੇ ਵੀ ਆ ਪਿੰਡ 'ਚ, ਮਾੜਾ ਚੰਗਾ ਬੋਲਦੇ ਆ, ਉਹਨਾਂ ਦਾ ਵੀ ਭਰਾ ਬਣ ਗਿਆ ਜੇ ਮਰਨ ਤੋਂ ਬਾਅਦ ਵੇਖੋ ਤੁਸੀਂ ਹੈਂ।
ਹੂੰ
ਤੇ ਜਿਹੜੇ ਸਾਡੇ ਆਂਢੀ ਗੁਆਂਢੀ ਜਾਂ ਬੋਲਦੇ ਚੱਲਦੇ ਨਹੀਂ ਸੀਗੇ ਸਾਡੇ ਨਾਲ ਨਾ, ਉਹ ਵੀ ਸਾਰਿਆਂ ਦੇ ਮੈਂ ਸਕਾ ਬਹੁਤ ਖਾਸ ਬਣ ਗਿਆ ਵੀ ਮੁੰਡਾ ਵੀ ਸਾਡਾ ਬਈ ਚੰਗਾ ਹੀ ਬੜਾ ਸੀ।
ਹੂੰ ਚੰਗਾ ਸੀ। ਹੈਂ?
ਕਾਲਾ ਹੈਗਾ ਜਿਹੜਾ, ਉਹ ਕਾਲੇ ਨੂੰ ਪਤਾ ਸਭ।
ਹਾਂ, ਕਾਹਦਾ ਪਤਾ?
ਆ ਬਈ ਜਿਹੜੀ ਕਹਾਣੀ ਦੱਸੀ ਆਹ।
ਜਿਹੜਾ ਮੈਂ ਮਰ ਗਿਆ ਬਸ ਉਹ ਕਾਲੇ ਨੂੰ ਪਤਾ ਹੈਗਾ ਜਿਹੜਾ ਬਈ ਮਰ ਗਿਆ।
ਹੂੰ ਅੱਛਾ, ਕਾਲੇ ਬੰਦੇ ਨੇ ਇਹ, ਮੈਨੂੰ ਲੱਗਦਾ ਕਿਸੇ ਕਾਲੇ ਬੰਦੇ ਨੇ ਪੋਸਟ ਪਾਈ ਆ, ਉਹਦੀ ਆਈਡੀ ਮੈਂਸ਼ਨ ਮੁੰਸ਼ਨ ਹੋਈ ਆ। ਉਸ ਤੋਂ ਬਾਅਦ ਵੈਬ ਚੈਨਲਾਂ ਤੇ ਗੱਲ ਚੱਲੀ ਐ, ਫਿਰ ਪੁਲਿਸ ਡਿਪਾਰਟਮੈਂਟ ਕੋਲੇ ਗੋਤਾਖੋਰਾਂ ਨੂੰ ਸਾਰਿਆਂ ਨੂੰ ਕਹਿਤਾ ਸੀ, ਪਰ ਇਸ ਬੰਦੇ ਨੂੰ ਸੂਏ ਦੇ ਕਿਨਾਰੇ ਮੂਤਣਾ ਪੈ ਚੁੱਕਿਆ ਮਹਿੰਗਾ। ਹੁਣ ਫਿਰ ਬਾਈ ਕੀ ਗੱਲਬਾਤ ਕਹਿਣੀ ਹੈਗੀ? ਪੁਲਿਸ ਪ੍ਰਸ਼ਾਸਨ ਘਰੇ ਪਹੁੰਚ ਗਿਆ ਸੀ?
ਪੁਲਿਸ ਪ੍ਰਸ਼ਾਸਨ ਘਰੇ ਉਹ ਤਾਂ ਬਈ ਮੈਨੂੰ ਜੇ ਹੁਣ ਜਿਉਂਦਾ ਵੇਖ ਲਿਆ, ਉਹ ਤਾਂ ਮੇਰੇ ਤੇ ਪਰਚਾ ਪਾਉਣ ਨੂੰ ਫਿਰਦੇ ਆ, ਕਹਿੰਦੇ ਤੂੰ ਖੁਦ ਖੁਸ਼ੀ ਕੀਤੀ ਆ, ਖੁਦ ਖੁਸ਼ੀ ਵਾਲੇ ਤੇ ਕਹਿੰਦੇ ਪਰਚਾ ਪੁਰਚਾ ਪਾਉਂਦੇ ਆ। ਮੈਂ ਤਾਂ ਬਈ ਉਹਨਾਂ ਦੇ ਮਿੰਨਤ ਵਾੜੀਆਂ ਕਰਕੇ ਆਇਆ ਹੈਗਾ, ਵੇਖੋ ਮੈਨੂੰ ਕਿੱਥੋਂ ਤੋਂ ਕਿੱਥੇ ਪਹੁੰਚਾਤਾ।
ਹੂੰ ਹੂੰ
ਉਹ ਮੇਰੇ ਤੇ ਪਰਚਾ ਦਿੰਦੇ ਸੀਗੇ ਵੀ ਤੂੰ ਬਚ ਗਿਆ, ਤੂੰ ਖੁਦ ਖੁਸ਼ੀ ਕੀਤੀ ਆ, ਉਹਦੇ ਤੇ ਪਰਚਾ ਬਣਦਾ ਹੁੰਦਾ ਜੇ ਕੋਈ ਬੰਦਾ ਮਰਦਾ ਮੁਰਦਾ ਨਾ ਤੇ ਉਹ ਬਚ ਜੇ ਕਿਤੇ ਤੇ ਉਹ ਤੇ ਪਰਚਾ ਖੁਦਕੁਸ਼ੀ ਕਰਨ ਦਾ।
ਹੂੰ ਹੂੰ ਹੂੰ
ਤੇ ਮੈਂ ਕਿਹਾ ਬਈ ਮੇਰੀ ਉਹਨਾਂ ਦੇ ਪਰਚਾ ਪਾਓ ਜਿਨ੍ਹਾਂ ਨੇ ਮੇਰੀ ਵੀਡੀਓ ਪਾਈ ਹੈ।
ਹੂੰ
ਤੇ ਕਿਤੇ ਕਿਤੇ ਬਾਈ ਤੁਸੀਂ ਸਾਰੇ ਵੇਖੀ ਜਾਂਦੇ ਬਾਈ, ਤੁਹਾਡਾ ਧੰਨਵਾਦ ਪਹਿਲੀ ਗੱਲ ਤਾਂ ਵੀਡੀਓ ਤੁਸੀਂ ਆਏ ਆ।
ਹੂੰ
ਮੈਨੂੰ ਬੰਦੇ ਕਿਤੇ ਮਿਲ ਜਾਣ ਨਾ ਬਾਈ, ਥੱਲੇ ਕਮੈਂਟ ਕਰ ਦਿਓ ਡੇੜੂ ਬਹੁਤ
ਹੂੰ ਅੱਛਾ, ਫਿਰ ਜਦੋਂ ਜਦੋਂ ਤੇਰੀਆਂ ਪੋਸਟਾਂ ਪਈਆਂ, ਜਦੋਂ ਤੇਰੀ ਗੱਲਬਾਤ ਹੋਈ, ਵੀਡੀਓ ਪਈ ਜਾਂ ਪੋਸਟਾਂ ਪਈਆਂ, ਕੀ ਲਿਖਿਆ ਲੋਕਾਂ ਨੇ ਥੱਲੇ? ਸਿਰਫ ਵਾਹਿਗੁਰੂ ਵਾਹਿਗੁਰੂ ਆਇਆ?
ਵਾਹਿਗੁਰੂ ਬਸ ਬਾਈ, ਵਾਹਿਗੁਰੂ ਵਾਹਿਗੁਰੂ। ਇੰਨਾ ਤਾਂ ਮੈਂ ਮਤਲਬ ਕਿ ਜ਼ਿੰਦਗੀ ਨਹੀਂ ਕੀਤਾ ਜਿੰਨਾ ਮੈਂ ਥੱਲੇ ਪੜ੍ਹ ਲਿਆ ਕਮੈਂਟਾਂ ਦੇ ਵਿੱਚ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜ਼ਿੰਦਗੀ 'ਚ ਨਹੀਂ ਜਪਿਆ। ਹਾਂ ਜੀ,
ਬਹੁਤ ਚੰਗਾ ਭਰਾ ਸੀ ਵਾਹਿਗੁਰੂ। ਬਾ ਵਾਹਿਗੁਰੂ ਦਾ ਹਰੇਕ ਹੀ ਲੈ ਦਿੰਦਾ ਨਾ, ਵਾਹਿਗੁਰੂ ਜੀ ਮਿਹਰ ਕਰਿਓ ਪਰਿਵਾਰ ਤੇ, ਵਾਹਿਗੁਰੂ ਜੀ ਮਿਹਰ ਕਰਿਓ।
ਹੂੰ ਹੂੰ
ਵਾਹਿਗੁਰੂ ਲਿਖ ਕੇ ਬਾਅਦ ਹੱਥ ਜੋੜ ਦਿੰਦੇ ਸੀਗੇ ਥੱਲੇ ਤੇ
ਹੂੰ
ਆਹੀ ਕੰਮ ਆ ਲੋਕਾਂ ਦਾ।
ਐ ਹੀ ਕਮੈਂਟ ਆਈ ਜਾਂਦੇ।
ਤੇ ਉਹ
ਕਿਵੇਂ ਹੁਣ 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 ਜੀ ਕਰਦਾ ਵੀ ਕਿਤੇ ਸੂਏ ਕਿਨਾਰੇ ਖੜ ਕੇ ਮੂਤੇਂਗਾ?
ਨਾ ਬਈ ਮੈਂ ਤਾਂ ਭਲਾ ਵਿੱਚ ਨਿਕਲ ਜੇ ਬਸ ਉਹ ਤੇ ਨਹੀਂ ਇਹ ਕੰਮ ਨਹੀਂ।
ਠੀਕ ਹੈ, ਬਿਲਕੁਲ।
ਹਾਂ
ਥੋੜਾ ਜਿਹਾ ਇਹ ਚੀਜ਼ ਤਾਂ ਚਾਹੀਦੀ ਹੈ, ਬੰਦੇ ਨੂੰ ਖੁਸ਼ ਵੀ ਹੋਣਾ ਚਾਹੀਦਾ। ਇੱਕ ਅਹ, ਜਿਉਂਦਾ ਜਾਗਦਾ ਨੌਜਵਾਨ ਆ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਤੇ ਪਈ ਖਬਰ ਦੇ ਨਾਲ ਧਰਮਰਾਜ ਵਾਲੀ ਗੱਡੀ ਚੜ ਗਿਆ ਸੀ, ਠੀਕ ਆ, ਪਰ ਮੁੜਿਆ ਆਇਆ, ਕਿਉਂਕਿ ਅਸਲ ਦੇ ਵਿੱਚ ਉੱਥੋਂ ਬੁਲਾਵਾ ਨਹੀਂ ਆਇਆ ਸੀ, ਇੱਥੋਂ ਜਨਤਾ ਨੇ ਕੋਈ ਕਸਰ ਨਹੀਂ ਛੱਡੀ। ਜਿਹੜੀ ਕੋਈ ਇਦਾਂ ਦੀ ਖਬਰ ਮਾੜੀ ਮੋਟੀ ਕਿਤੇ ਸੁਣਦੇ ਕਰਦੇ ਆ, ਉਹਨੂੰ ਇੱਕ ਤਰਫੀ ਬਣਾ ਕੇ ਕਿਰਾਂ ਛੱਡਣ ਦੀ ਕੋਸ਼ਿਸ਼ ਕਰਦੇ ਆ, ਉਹਦਾ ਰਿਜ਼ਲਟ ਕੁਝ ਵੀ ਨਿਕਲੇ ਇਹਦੇ ਵਿੱਚ ਕੋਈ ਦੋ ਨਹੀਂ ਹੋ ਸਕਦਾ। ਐਸੇ ਕਰਕੇ ਅੱਜ ਬਲੌਗਰਾਂ ਨੂੰ, ਪੇਜਾਂ ਵਾਲਿਆਂ ਨੂੰ ਜਾਂ ਜਿਹੜੇ ਆਮ ਬਣੇ ਆਪਣੇ ਵਰਗੇ ਪੱਤਰਕਾਰ, ਉਹਨਾਂ ਨੂੰ ਲਾਹਨਤਾਂ ਤਾਂ ਹੀ ਪੈਂਦੀਆਂ, ਉਹ ਕੋਈ ਇਨਵੈਸਟੀਗੇਸ਼ਨ ਨਹੀਂ ਕਰਦੇ, ਕੋਈ ਉਹ ਉੱਥੋਂ ਤਹਿ ਤੱਕ ਜਾਂਦੇ ਨਹੀਂ, ਉਹਨਾਂ ਨੂੰ ਜਿਵੇਂ ਲੱਗਦਾ ਚੰਗਾ ਉਵੇਂ ਪੜਾਕੇ ਪਾਉਣ ਦੀ ਕੋਸ਼ਿਸ਼ ਕਰਦੇ ਆ।
ਉਹ ਉਹ ਬਾਈ ਇਹ ਵੈਸੇ ਦੋ ਚਾਰ ਬੰਦੇ ਦਾ ਚਿਹਰਾ ਵੀ ਨੰਗਾ ਹੋ ਗਿਆ ਇਹ ਗੱਲ ਨਾਲ, ਮੈਨੂੰ ਪਤਾ ਵੀ ਲੱਗ ਗਿਆ।
ਹੂੰ ਹੂੰ
ਉਹ ਪਤੰਦਰਾਂ ਨੇ ਨਾ ਮੇਰੀ ਜੋ ਖਬਰ ਵੇਖ ਲਈ ਵੀ ਮਰ ਗਿਆ, ਉਹਨੇ ਸੁਨੇਹੇ ਲਾਤੇ ਵੀ ਨਾ ਘਰ ਤੱਕ ਵੀ ਸੁਨੇਹਾ ਪਹੁੰਚਦਾ ਕਰਦੇ ਵੀ ਅਸੀਂ ਤਾਂ ਪੈਸੇ ਲੈਣੇ ਆ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਏ, ਨਾ ਮੈਂ ਕਿਸੇ ਦਾ ਦੇਣਾ ਨਾ ਕਰਨਾ ਵੀ ਨਾ ਚੱਲ ਬਈ ਅੱਜ ਤੱਕ ਬਈ ਚੱਲ ਮੁੰਡੇ ਦਾ ਸੰਸਕਾਰ ਸਕੂਰ ਹੋਊਗਾ, ਉਹ ਬਈ ਇਹਦੀ ਮਾਤਾ ਨੂੰ ਸੁਨੇਹਾ ਲਾ ਦਿਓ ਵੀ ਪੈਸੇ ਲੈਣੇ ਆ, ਵੀ ਸਾਡੇ ਪੈਸੇ ਦਾ ਹੱਲ ਕਰੇ, ਵੀ ਅਸੀਂ ਸਾਡੇ ਤੋਂ ਉਧਾਰੇ ਲਏ ਸੀ ਇਹਨੇ ਲੈ।
ਹੂੰ ਹੂੰ ਹੂੰ
ਮੈਂ ਕਿਸੇ ਤਾਂ ਲਿਆ ਨਹੀਂ ਤਾਂ ਵੀ ਲੋਕ ਆਏ ਬਈ ਬਾਅਦ ਵਿੱਚ ਫਾਇਦਾ ਚੱਕਦੇ ਆ ਜਿਹੜੇ ਬਹੁਤ ਬਈ ਉਹੀ ਕਹਿੰਦੇ ਆ ਵੀ ਮੈਂ ਪੈਸੇ ਲੈਣੇ ਸੀਗੇ।
ਵਾਹ। ਹੂੰ ਹੂੰ
ਤੇ ਪੈਸੇ ਹੁਣ ਜੇ ਮੰਨ ਲਾ ਮੈਂ ਮਰਿਆ ਹੁੰਦਾ ਸੱਚੀ ਮੈਨੂੰ ਤਾਂ ਲੱਖ ਦਾ ਠੋਕੂ ਲੱਗ ਗਿਆ ਸੀ ਬਈ ਮੇਰੀ ਮਾਤਾ ਨੂੰ ਤਾਂ।
ਹੂੰ
ਉਹ ਤਾਂ ਗੱਲ ਹੈਗੀ ਨਾ।
ਬਿਲਕੁਲ, ਮਗਰ ਜਜ਼ਬਾਤ ਜ਼ਿਆਦਾ ਭੜਕ ਰਹੇ ਆ। ਬਾਈ ਨੂੰ ਕਾਬੂ ਰੱਖਿਆ ਹੋਇਆ ਆਪਾਂ, ਕਿਉਂਕਿ ਬਾਈ ਦੇ ਨਾਲ ਉਹਦੀ ਮਿੱਤਰਤਾ ਜ਼ਿਆਦਾ ਸੀ, ਉਹਨੂੰ ਉਹਨੂੰ ਸਭ ਤੋਂ ਵੱਧ ਦੁੱਖ ਹੋਇਆ।
ਇਹ ਸਦਮੇ 'ਚ ਫਿਰਦਾ ਬਈ, ਇਹ ਮੈਂਟਲ ਹੋ ਗਿਆ।
ਹੂੰ ਬਿਲਕੁਲ, ਇਹ ਬੰਦੇ ਨਾਲ ਘਟਨਾ ਹੋਈ।
ਇਹ ਬੇਲੀਆਂ ਲਵਾ ਕੇ ਲਿਆਉਣੇ ਕੱਲ ਨੂੰ।
ਅੱਛਾ, ਹੁਣ ਤੁਸੀਂ ਕੀ ਕਹਿਣਾ ਲੋਕਾਂ ਨੂੰ ਜਿਹੜੇ ਲੋਕ ਵੀਡੀਓ ਪਾਉਂਦੇ ਜਾਂ ਕਰਦੇ ਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਬਈ ਆਹੀ ਕਹਿਣਾ ਚਾਹਣਾ, ਪਹਿਲੀ ਗੱਲ ਤਾਂ ਵੀਡੀਓ ਬਈ ਪਾਓ ਨਾ ਜਿਹੜਾ ਜਿਹਾ ਤੁਹਾਨੂੰ ਕਲੀਅਰ ਨਹੀਂ ਹੁੰਦਾ।
ਹੂੰ ਹੂੰ ਹੂੰ
ਜੇ ਕਿਤੇ ਤੁਹਾਨੂੰ ਬਈ ਚੱਲ ਲੱਗਦਾ ਵੀ ਆ ਵੀ ਬੜਾ ਜ਼ਰੂਰੀ ਆ, ਤੁਹਾਡੇ ਅੰਦਰ ਕੀੜਾ ਉੱਠਦਾ ਵੀ ਵੀ ਬਦਵਾਨੀ ਵਾਲਾ ਜਾਂ ਵੀਡੀਓ ਵਾਲਾ, ਕੋਈ ਵੀਹ ਪੱਚੀ ਮਿੰਟ ਡੀਕ ਲਓ।
ਹੂੰ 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 ਹੂੰ
ਕੀ ਆ, ਬੰਦਾ ਆਸੇ ਪਾਸੇ ਮਿਲ ਗਿਆ, ਪਿਸ਼ਾਬ ਸ਼ੂਬ ਕਰਨ ਗਿਆ, ਤੋਰਾ ਫੇਰਾ ਕਰਕੇ ਆ ਰਿਹਾ। ਕਈ ਵਾਰ ਬੰਦਾ ਵੀ ਡਿਪਰੈਸਡ ਹੁੰਦਾ, ਅਗਲਾ ਕਹਿੰਦਾ ਨਹਿਰ ਦੇ ਕਿਨਾਰੇ ਤੋਰਾ ਫੇਰਾ ਕਰਿਆ ਆਉਣੇ ਆ ਵੀ ਹਵਾ ਲਿਆਉਣੇ ਆ ਠੰਡੀ ਹਨਾ।
ਹੂੰ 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 ਲਾਉਣਾ ਤੂੰ?
ਕਈ ਵਾਰ ਮੌਸਮ ਉਹ ਜਿਹਾ ਹੁੰਦਾ, ਬੰਦਾ ਪੈਗ ਲਾਉਣ ਵੀ ਬਹਿ ਜਾਂਦਾ ਬਈ ਪਾਸੇ ਜਾ ਕੇ। ਉਹ ਗੱਲ ਹੈ ਇੱਕ ਬਈ, ਵੈਸੇ ਦੱਸੀ ਹੈ ਇੱਕ ਬਈ ਹਾਂ, ਮੈਂ ਤਾਂ ਕੀ ਲਾਉਣਾ ਬਈ, ਉਹ ਕਈ ਵਾਰ ਬੰਦਾ ਹੋ ਜਾਂਦਾ ਹੈ ਵੀ ਡੀਕ ਲਿਆ ਕਰੋ ਵੀ ਵੀਡੀਓ ਡੀਕ ਡੂਕ ਕੇ ਪਾ ਲਿਆ ਕਰੋ।
ਅੱਛਾ, ਗੱਲ ਆ। ਅੱਛਾ, ਹੂੰ
ਐਵੇਂ ਤੁਸੀਂ ਸਾਡੇ ਤਾਂ ਘਰ ਦੇ ਜਾ ਜਾਂਦੀ ਕਰਤੀ ਸੀ ਵੀ ਚਾਰ ਡਾਲਰ ਭਾਵੇਂ ਬਣੇ ਵੀ ਆ ਕਿ ਨਹੀਂ ਉਹਨਾਂ ਨੂੰ।
ਕਾਲ ਨਾ ਕਰਿਆ ਕਰੋ, ਜਾ ਜਾਂਦੀ ਫਿਰ। ਇਹ ਇਹ ਮਿੱਤਰ ਆ ਤੇਰੇ ਸਾਰੇ?
ਇਹ ਤਾਂ ਬਈ ਸਾਰੇ ਆਂਢੀ ਗੁਆਂਢੀ ਹੈ।
ਕੀ ਕੀ ਕਹਿਣਾ ਬਾਈ ਤੂੰ ਫਿਰ?
ਬਸ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਬਾਈ ਵੀ ਜਿਹੜੇ ਵੀ ਇਹ ਵੀਡੀਓ ਪਾਉਂਦੇ ਹੈਗੇ ਵੀ ਉਹਨਾਂ ਨੂੰ ਉਡੀਕਣਾ ਜ਼ਰੂਰ ਚਾਹੀਦਾ ਵੀ ਹੋ ਸਕਦਾ ਬੰਦਾ ਮੁੜਿਆ ਆਵੇ।
ਹੂੰ
ਸਾਡੇ ਘਰੇ ਤਾਂ ਨਾ ਹੁਣ ਇਹਨਾਂ ਨੇ ਸੱਥਰ ਵਿਛਾਤਾ ਸੀ ਨਾ, ਇਹਦੀ ਜਿਹੜੀ ਮਾਤਾ ਉਹ ਹਾਰਟ ਦੀ ਮਰੀਜ਼ ਆ, ਉਹਨੂੰ ਅਸੀਂ ਦਵਾਈ ਦਵਾ ਕੇ ਲਿਆਏ, ਡਾਕਟਰ ਬੁਲਾਇਆ ਘਰੇ, ਉਹ ਤਾਂ ਮਰਨ ਵਾਲੀ ਹੋਈ ਪਈ ਸੀ।
ਹੂੰ ਹੂੰ
ਜੇ ਨਾ ਆਉਂਦਾ
ਮੇਰਾ ਚਾਲੀ ਪੰਜਾਹ ਹਜ਼ਾਰ ਰੁਪਇਆ ਲਵਾਤਾ ਬਈ।
ਹੂੰ
ਤਾਂ ਉਹ ਇਹ ਤਾਂ ਜਿਉਂਦਾ ਹੋ ਹੀ ਗਿਆ ਸੀਗਾ, ਨਾਲ ਉਹ ਤਾਂ ਜ਼ਰੂਰ ਮਰ ਜਾਂਦੀ।
ਹੂੰ
ਮੇਰੀ ਮਾਤਾ ਮਰ ਜਾਣੀ ਸੀਗੀ, ਮੈਂ ਤਾਂ ਭਾਵੇਂ ਮਰਦਾ ਨਾ ਮਰਦਾ, ਤੇ ਚਾਲੀ ਪੰਜਾਹ ਹਜ਼ਾਰ ਨੂੰ ਮੈਨੂੰ ਥੁੱਕ ਲਵਾਤਾ।
ਹੂੰ
ਉਹ ਟੈਂਟ ਟੁੰਟ ਦਾ ਖਰਚਾ ਵੀ ਬਈ ਮੈਨੂੰ ਹੀ ਪੈ ਗਿਆ। ਪਹਿਲਾਂ ਤਾਂ ਉਹ ਪ੍ਰਬੰਧ ਕਰ ਲਏ।
ਵੀ ਪ੍ਰਬੰਧ ਕਰ ਲਏ ਸੀ ਤੂੰ ਤੂੰ ਅੱਛਾ, ਖਬਰ ਪਈ ਤੋਂ ਬਾਅਦ ਜਦੋਂ ਮੋਟਰਸਾਈਕਲ ਆ ਕਿੰਨੇ ਟਾਈਮ ਬਾਅਦ ਆਇਆ? ਚਾਰਾਂ ਘੰਟਿਆਂ ਬਾਅਦ ਜਾਂ ਸ਼ਾਮ ਹੋ ਗਈ ਜਾਂ ਕੀ ਚੱਕਰ?
ਘਰੇ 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 ਤਾਂ ਫਿਰ ਬਈ ਮੈਨੂੰ ਟਾਈਮ ਲੱਗ ਗਿਆ ਸੀ, ਐਵੇਂ ਕਹਦੇ ਘਰੇ ਤਾਂ ਮਤਲਬ ਪੰਜ ਛੇ ਘੰਟੇ ਲੱਗ ਗਏ ਸੀਗੇ।
ਹਾਂ, ਘਰੇ ਮੰਨ ਲਓ ਵੀ ਸ਼ਾਮ ਤੱਕ ਹੀ ਆਇਆ?
ਹਾਂ, ਉਹ ਮੈਨੂੰ ਕੰਮ ਸੀਗੇ ਇੱਕ ਦੋ ਬਈ, ਉੱਥੇ
ਸ਼ਾਮ ਤੱਕ ਹੀ ਆਇਆ ਸੀਗਾ ਇਹ ਘਰੇ ਤੱਕ।
ਹੂੰ
ਕੰਮ ਕਰਨੇ ਸੀ, ਆ ਗਿਆ ਸੀ ਘਰੋਂ ਕੰਮ ਕਰਨੇ ਗਿਆ ਸੀ।
ਹੂੰ ਹੂੰ ਹੂੰ
ਗਰਮੀ ਬਾਹਲੀ ਲੱਗੀ ਬਈ ਮੈਨੂੰ, ਇੱਕ ਬਾਥਰੂਮ ਦਾ ਕੱਸ ਪੈ ਗਿਆ, ਪਾਣੀ ਪੂਣੀ ਵੱਧ ਪੀਤਾ ਸੀਗਾ, ਉਹ ਤਾਂ ਕਰਕੇ ਉਹ ਗੱਲ ਬਣ ਗਈ।
ਹੂੰ
ਹੋਰ ਤਾਂ ਗੱਲ ਕੋਈ ਆਪਣੀ ਕਿਹੜਾ ਕੋਈ ਟੈਨਸ਼ਨ ਆ ਕੋਈ, ਨਾ ਆਪਣਾ ਕੋਈ ਡਿਪਰੈਸ਼ਨ ਆ ਬਈ, ਨਾ ਕੋਈ ਆਪਣੇ ਨੂੰ ਕੋਈ ਸੁਸਾਈਡ ਕਰਨ ਲਈ ਕੋਈ ਇਹੋ ਜਿਹੀ ਗੱਲ ਆ ਵੀ ਮੈਂ ਸੈ ਛਾਲ ਮਾਰੂੰ।
ਹੂੰ ਹੂੰ
ਵਧੀਆ, ਮੈਂ ਤਾਂ ਬਈ ਹੱਸਦਾ ਖੇਡਦਾ।
ਪਿਸ਼ਾਬ ਤੈਨੂੰ ਜ਼ਿਆਦਾ ਆਉਂਦਾ, ਕੋਈ ਰੋਗ ਰੂਗ ਆ ਤੈਨੂੰ?
ਨਹੀਂ, ਰੋਗ ਨਹੀਂ ਬਈ, ਗਰਮੀ ਬਾਹਲੀ ਆ। ਇੱਕ ਛਬੀਲਾਂ ਲੱਗੀਆਂ ਸੀ, ਛਬੀਲਾਂ ਲੱਗੀਆਂ ਸੀ ਯਾਰ ਬਈ, ਹੁਣ ਪਾਣੀ ਕਿਹੜਾ ਛੱਡਦੇ ਆਪਾਂ।
ਠੰਡ ਚ ਆਉਂਦਾ ਤੈਨੂੰ, ਗਰਮੀ ਚ ਹੀ ਆਉਂਦਾ ਇੰਨਾ? ਅੱਛਾ, ਪੀ ਗਿਆ।
ਇਹ ਖਿੱਚੀ ਐ ਮਿੱਠਾ ਪਾਣੀ ਮੈਨੂੰ ਸਵਾਦ ਬੜਾ ਲੱਗਦਾ ਲਾਲ ਜਿਹਾ।
ਵਾਹ ਵੀ ਵਾਹ, ਛਬੀਲਾਂ ਤੋਂ ਪਾਣੀ ਜ਼ਿਆਦਾ ਪੀ ਗਿਆ। ਕਹਿੰਦਾ ਮੂਤ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਬਣ ਗਿਆ ਸੀ, ਸੂਏ ਦੇ ਉੱਪਰ ਹੀ ਜਿਹੜਾ ਰੋਕ ਕੇ ਆਸਾ ਪਾਸਾ ਕਰਕੇ ਬਾਈ ਜੀ ਜਿਹੜਾ ਜੰਗਲ ਪਾਣੀ ਚਲਾ ਗਿਆ ਸੀ। ਪਰ ਜਨਤਾ ਨੇ
ਉਹਦਾ ਲਾਲ ਜਿਹਾ ਪਾਣੀ ਵੀ ਸਾਡੇ ਘਰੇ ਵੀ ਬਣਾਈ ਬੈਠੇ ਸੀ ਹੁਣ ਪਹਿਲਾਂ ਮੈਂ ਉਹੀ ਦੋ ਗਲਾਸ ਪੀਤੇ, ਉਹ ਮੈਨੂੰ ਸਵਾਦ ਬੜਾ ਲੱਗਦਾ।
ਅੱਛਾ, ਸੰਗਤ ਨੂੰ ਉਹ ਪਿਆਉਣ ਲੱਗ ਗਏ ਸੀ
ਹਾਂ, ਉਹ ਗਰਮੀ ਦਾ ਕਰਕੇ ਘਰੇ ਬਣਾਇਆ ਸੀ ਨਾ ਸਕੈਸ਼ ਜਿਹਾ, ਲਾਲ ਜਿਹਾ ਪਾਣੀ ਨਹੀਂ ਹੁੰਦਾ ਦੁੱਧ ਵਾਲਾ।
ਵੀ ਰਿਸ਼ਤੇਦਾਰ ਆਉਣਗੇ।
ਉਹ ਬਾਈ ਡਰਮ ਭਰ ਕੇ ਬਣਾ ਲਿਆ ਸੀਗਾ
ਹੂੰ,
ਹਾਂ,
ਤੇ ਆਉਣ ਸਾਰ ਐਂ।
ਉਹ ਸਰ ਜੱਗ ਪੀਤਾ।
ਵੀ ਤੂੰ ਚੱਲ ਗਿਆ ਚੱਲ ਗਿਆ ਸੀ ਤਾਂ ਪੀਵਾਂਗੇ ਮਗਰੋਂ ਪਾਣੀ।
ਹਾਂ, ਉਹ ਲੱਗਾ ਵੀ ਗਰਮੀ ਵਿੱਚ ਰਿਸ਼ਤੇਦਾਰ ਬਈ ਦੂਰੋਂ ਸੰਸਕਾਰ ਤੇ ਆਉਣਗੇ ਵੀ ਪਾਣੀ ਪੂਣੀ ਪਿਆਉਂਦਾ ਹੀ ਆ ਲਾ।
ਹੂੰ ਹੂੰ
ਨਿੰਬੂ ਵਾਲਾ ਪਾਣੀ ਸਾਡੇ ਪੀਂਦੇ ਨਹੀਂ ਪਹਿਲਾਂ ਤੋਂ ਹੀ, ਉਹ ਨਿੰਬੂ ਨੇ ਸਾਨੂੰ ਨਫ਼ਰਤ ਉਹਦੇ ਤੋਂ, ਤੇ ਉਹ ਜਾਣੀ ਕਿ ਮਿੱਠਾ ਪਾਣੀ ਬਹੁਤ ਪੀਂਦੇ ਹਾਂ, ਲਾਲ ਜਿਹਾ ਪਾਣੀ ਤਾਂ ਮੈਨੂੰ ਬੜਾ ਸਵਾਦ ਲੱਗਦਾ।
ਹੂੰ ਬਿਲਕੁਲ। ਲਓ ਜੀ, ਇਹ ਲਾਲ ਤੋਂ ਗੱਲ ਇਹ ਗੱਲ ਹੋ ਗਈ ਵੀ ਖਤਰੇ ਦੀ ਘੰਟੀ ਬਣ ਗਿਆ ਸੀ ਇਸ ਨੌਜਵਾਨ ਦੇ ਵਾਸਤੇ। ਸੂਏ ਤੇ ਆਪਦਾ ਵਹੀਕਲ ਖੜਾ ਕੇ ਉੱਥੇ ਪਿਸ਼ਾਬ ਕਰਨਾ ਬਹੁਤ ਜ਼ਿਆਦਾ ਮਹਿੰਗਾ ਪੈ ਗਿਆ ਸੀ। ਪਰ ਇਸ ਤਰ੍ਹਾਂ ਦੀਆਂ ਅਫਵਾਹਾਂ ਤੋਂ ਸਾਨੂੰ ਬਚਣਾ ਚਾਹੀਦਾ, ਕਿਉਂਕਿ ਪਿਛਲੇ ਦਿਨੀ ਤੁਸੀਂ ਇੱਕ ਚੀਜ਼ ਆ ਜਿਹੜੀ ਤੁਹਾਨੂੰ ਦਿਖਾਈ ਸੀਗੀ। ਸੋ ਬਾਈ ਧੰਨਵਾਦ, ਕੋਈ ਨਹੀਂ, ਤੁਹਾਡੀ ਖਬਰ ਆ ਜਿਹੜੀ ਲੋਕਾਂ ਤੱਕ ਜਾਊਗੀ, ਇੱਕ ਚੰਗੀ ਗੱਲ ਆ।
ਚੱਲ ਬਈ ਮਿਹਰਬਾਨੀ।
Maluka T V ਦੇ ਉੱਪਰ ਪੂਰੀ ਟੀਮ ਨੇ ਬਣਾਈ ਆ। ਤੁਸੀਂ ਵੇਖਿਆ ਕਿ ਪਟਿਆਲੇ ਜਿਹੜਾ ਨਹਿਰ ਉੱਥੋਂ ਦੀ ਜਾਂਦੀ ਆ, ਜਿਹਦੇ ਕੋਲੇ ਉੱਥੇ ਥਾਣਾ, ਉੱਥੇ ਕੋਈ ਬੰਦੇ ਨੇ ਹਰਿਆਣਾ ਨੰਬਰ ਦੀ ਜਿਹੜੀ ਗੱਡੀ ਰੁਕੀ ਸੀਗੀ ਬਲੈਕ ਕਲਰ ਦੀ, ਆ ਪਹਿਲਾਂ ਪੋਸਟ ਵੀ ਉਹ ਪੜ੍ਹ ਲਓ। ਇਹ ਸੀ ਉਹ ਗੱਡੀ ਜਿਹੜੀ ਉੱਥੇ ਰੁਕੀ ਸੀਗੀ, ਠੀਕ ਆ। ਗੱਡੀ ਖਰਾਬ ਹੋ ਗਈ ਤੇ ਜਿਹੜਾ ਡਰਾਈਵਰ ਸੀ ਉਹ ਮੇਰਾ ਵੀਰ ਮਕੈਨਿਕ ਨੂੰ ਲੈਣ ਦੇ ਵਾਸਤੇ ਸ਼ਹਿਰ ਦੇ ਵਿੱਚ ਚਲਾ ਗਿਆ ਤੇ ਵੀਹ ਪੱਚੀ ਮਿੰਟ ਲੱਗ ਗਏ, ਠੀਕ ਆ। ਪਰ ਲੋਕਾਂ ਨੇ ਕੀ ਕੀਤਾ, ਨਹਿਰ ਦੇ ਕਿਨਾਰੇ ਖੜੀ ਗੱਡੀ ਵੇਖ ਕੇ ਪੋਸਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਵੀਡੀਓ ਬਣਾ ਕੇ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਉਹਦਾ ਸਪੈਸ਼ਲ ਗੱਡੀ ਦਾ ਨੰਬਰ ਦਿਖਾ ਕੇ ਪੋਸਟਾਂ ਪਾਈਆਂ ਵੀ ਆਹ ਬੰਦਾ ਨਹਿਰ ਦੇ ਵਿੱਚ ਛਾਲ ਮਾਰ ਗਿਆ। ਹਾਲਾਂਕਿ ਕਿਸੇ ਨੂੰ ਕੋਈ ਪਤਾ ਨਹੀਂ ਸੀ, ਨਾ ਕੋਈ ਕਿਸੇ ਨੇ ਗੱਲ ਦੀ ਇਨਵੈਸਟੀਗੇਸ਼ਨ ਕੀਤੀ, ਨਾ ਤਹਿ ਤੱਕ ਗਏ, ਨਾ ਜਾਣਿਆ, ਨਾ ਪੁੱਛਿਆ, ਨਾ ਕੀਤਾ। ਹੁਣ ਤੁਸੀਂ ਸੋਚੋ ਉਹ ਪੋਸਟ ਇੰਨੀ ਜ਼ਿਆਦਾ ਘੁੰਮੀ ਕਿ ਬਾਅਦ ਦੇ ਵਿੱਚ ਪੁਲਿਸ ਵਾਲਿਆਂ ਨੇ ਇੱਕ ਪੁਲਿਸ ਮੁਲਾਜ਼ਮ ਮੇਰਾ ਵੀਰ ਜਸਵਿੰਦਰ ਸਿੰਘ ਆ, ਉਹਨੇ ਉਹ ਪੋਸਟ ਪਾ ਕੇ ਦੱਸਿਆ ਕਿ ਅਸਲ ਦੇ ਵਿੱਚ ਗੱਡੀ ਖਰਾਬ ਹੋਈ ਸੀ, ਉਹ ਤਾਂ ਉੱਥੇ ਚਲਾ ਗਿਆ। ਤੇ ਹੁਣ ਤੁਸੀਂ ਸੋਚੋ ਵੀ ਜੇਕਰ ਉਹ ਵੀਡੀਓ ਉਹਦੇ ਪਰਿਵਾਰ ਤੱਕ ਪਹੁੰਚਦੀ ਹਨਾ, ਪਰਿਵਾਰ 'ਚ ਕੋਈ ਘਟਨਾ ਹੀ ਹੋ ਜਾਂਦੀ, ਕਿਸੇ ਨੂੰ ਕੋਈ ਅਟੈਕ ਹੀ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀ? ਕਿਉਂਕਿ ਬਹੁਤ ਸਾਰੀਆਂ ਇਦਾਂ ਦੀਆਂ ਗੱਲਾਂ ਹੁੰਦੀਆਂ ਜਿਹੜੀਆਂ ਨਹੀਂ ਹੋਈਆਂ ਹੁੰਦੀਆਂ ਤੇ ਅਸੀਂ ਸਿਰਫ ਅੰਨੇ ਵਾਹ ਪਾ ਦਿੰਦੇ ਹਾਂ। ਠੀਕ ਆ, ਜਿੱਥੇ ਕੋਈ ਹਾਦਸਾ ਵਾਪਰਦਾ ਉਹ ਪਾਓ, ਪਰ ਉਹ ਵੀ ਪੂਰਾ ਇਨਵੈਸਟੀਗੇਸ਼ਨ ਦੇ ਨਾਲ। ਕਈ ਵਾਰੀ ਕੀ ਹੁੰਦਾ ਕਿ ਕੋਈ ਵੀਡੀਓ ਚੱਲਦੀ ਹੁੰਦੀ ਹੈ, ਕਿਸੇ ਦਾ ਕੋਈ ਹਾਦਸਾ ਹੋ ਗਿਆ, ਉਹਦੇ 'ਚ ਦੋ ਢਾਈ ਮਿੰਟ ਤਾਂ ਹੀ ਦੱਸਣਗੇ ਹਾਦਸਾ ਹੋਇਆ ਜੀ, ਆਹ ਦੇਖੋ ਜੀ ਐਂ। ਉੱਥੇ ਪਹਿਲਾਂ ਦੱਸਿਆ ਕਰੋ ਵੀ ਆਹ ਸ਼ਹਿਰ ਆ, ਆਹ ਪਿੰਡ ਆ, ਐਸ ਰੋਡ ਤੇ ਹੋਇਆ ਬਾਈ ਜੀ, ਆਹ ਮੋਟਰਸਾਈਕਲ ਆ, ਗੱਡੀ ਆ, ਟਰੱਕ ਆ, ਬੱਸ ਆ, ਸਾਰਾ ਵੇਰਵਾ ਦਿਆ ਕਰੋ, ਨਾਲ ਆਪਦਾ ਮੋਬਾਈਲ ਨੰਬਰ ਦਿਆ ਕਰੋ ਵੀ ਜੇ ਕਿਸੇ ਨੇ ਪੁੱਛਣਾ ਐਸ ਨੰਬਰ ਤੇ ਜਾਣਕਾਰੀ ਲੈ ਸਕਦਾ। ਅਸੀਂ ਜਿਹੜਾ ਗੱਡੀਆਂ ਦੀਆਂ ਨੰਬਰਾਂ ਦੀਆਂ ਫੋਟੋਆਂ ਉਹ ਖਿੱਚ ਕੇ ਰੱਖ ਲਈਆਂ, ਕਿਉਂਕਿ ਸੁੱਤੇ ਸਿੱਧ ਕਿਸੇ ਦੇ ਘਰੇ ਠਾਹ ਸੋਟਾ ਖਬਰ ਵੱਜਣੀ ਆ, ਕੀ ਵਾਪਰਦੀ ਆ ਮਨ ਤੇ ਬਈ, ਕੀ ਪਤਾ ਕਿਹਦਾ ਭਰਾ, ਕਿਹਦੀ ਆਪਣਾ ਪਿਓ, ਕਿਹਦਾ ਬੱਚਾ ਕਿੱਧਰ ਨੂੰ ਗਿਆ ਹੁੰਦਾ ਤੇ ਕੀ ਗੱਲ ਬਣ ਜਾਣੀ ਆ, ਇਹ ਰੱਬ ਜਾਣਦਾ। ਇਸੇ ਕਰਕੇ ਉਹ ਇੱਕ ਅਫਵਾਹ ਉੱਡੀ ਸੀ ਤੇ ਬਾਈ ਤੰਦਰੁਸਤ ਸੀ, ਗੱਡੀ ਸਿਰਫ ਤੇ ਸਿਰਫ ਇੱਕ ਖਰਾਬ ਹੋਈ ਸੀ। ਇਹੀ ਅਸੀਂ ਮੈਸੇਜ ਆ ਜਿਹੜਾ Maluka T V ਨੇ ਟੀਮ ਨੇ ਰਲ ਕੇ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਜਦੋਂ ਕੋਈ ਇਦਾਂ ਦੀ ਘਟਨਾ ਹੁੰਦੀ ਆ ਉਹਦੀ ਘੋਖ ਕਰਿਆ ਕਰੋ, ਸਾਰੇ ਭੈਣ ਭਰਾਵਾਂ ਨੂੰ ਐਵੇਂ ਮੂੰਹ ਚੱਕ ਕੇ ਖਬਰ ਨਾ ਪਾ ਦਿਆ ਕਰੋ, ਠੀਕ ਆ। ਆ ਪਿੱਛੇ ਜੇ ਇੱਕ ਗੱਲ ਹੋਰ ਹੋਈ ਸੀਗੀ ਕਿ ਤਿੰਨ ਜਿਹੜੇ ਬੰਦੇ ਨੇ ਉਹ ਫੌਜੀ ਵਰਦੀ ਦੇ ਵਿੱਚ ਅੱਤਵਾਦੀ ਨੇ ਜਿਹੜੇ ਕਿਤੇ ਖੜੇ ਗੋਲ ਗੱਪੇ ਖਾ ਰਹੇ ਸੀ। ਪਹਿਲੀ ਗੱਲ, ਜਿਹੜੇ ਅੱਤਵਾਦੀ ਹੋਣਗੇ ਉਹ ਗੋਲ ਗੱਪੇ ਥੋੜ੍ਹੋ ਖਾਣਗੇ, ਉਹ ਤਾਂ ਗੋਲੀਆਂ ਮਾਰਨ ਤੇ ਗੋਲੀਆਂ ਖਾਣ ਵਾਲੇ ਹੋ ਜਾਂਦੇ ਆ, ਠੀਕ ਆ। ਉਹਨਾਂ ਦਾ ਕਿਹੜਾ ਕੋਈ ਦੀਨ ਧਰਮ ਹੁੰਦਾ। ਤੇ ਉਹ ਬਾਅਦ ਚ ਪਤਾ ਲੱਗਿਆ ਵੀ ਉਹ ਕੋਈ ਜਿਹੜਾ ਨਾਟਕ ਕਰਨ ਵਾਲੇ ਬੰਦੇ ਸੀਗੇ ਜਾਂ ਬਹਿ ਰੂਪੀਏ ਸੀਗੇ ਜਿਹੜੇ ਰੂਪ ਬਦਲਦੇ ਆ, ਸ਼ਹਿਰਾਂ 'ਚ ਮੰਗਣ ਜਾਂਦੇ ਆ, ਠੀਕ ਆ। ਪਰ ਉਹ ਘਟਨਾ ਦੇ ਬਾਅਦ ਇਹ ਗੱਲ ਹੋਈ, ਪਰ ਉਸ ਤੋਂ ਪਹਿਲਾਂ ਵੈਬ ਚੈਨਲਾਂ ਤੇ ਬਹੁਤ ਕੁਛ ਸੀ ਜਿਹੜਾ ਵੱਖਰੇ ਰੂਪ।